ਉਹ ਜਿਹੜੀਆਂ ਵੋਟਾਂ ਮਿਕਸ ਹੋਈਆਂ ਕੀ ਇਸ਼ੂ ਆ?
ਸਰ ਉਹ ਵੋਟਾਂ ਦਾ ਨਾ ਸਾਨੂੰ ਵੀ ਉਰੇ ਪਤਾ ਲੱਗਿਆ ਪਹਿਲਾਂ ਕਿਸੇ ਨੇ ਧਿਆਨ ਚ ਨਹੀਂ ਲਿਆਤਾ।
ਹੂੰ
ਕਾਊਂਟਿੰਗ ਵੇਲੇ ਪਤਾ ਲੱਗਿਆ ਉਹਨੂੰ ਇੱਕ ਵਾਰ ਡਿਸਪਿਊਟਡ ਚ ਪੈਕੇਟ ਡਿਸਪਿਊਟਡ ਚ ਪਾਤਾ।
ਪੈਕੇਟ ਡਿਸਪਿਊਟਡ ਚ ਨਹੀਂ ਨਾ ਪੈਂਦਾ ਉਹ ਤਾਂ ਪੂਰੀ ਵੋਟ ਉਹ ਆ, ਉਹਦੇ ਚ ਆਈਆਂ ਹਾਊ ਇਟ ਹੈਪਨਡ
ਆਈਆਂ ਕਿਵੇਂ ਉਹ ਚਲੋ ਆਏ ਹੈ ਜੀ ਆਈਆਂ ਕਿਵੇਂ ਉਹ
ਆਈਆਂ ਨਹੀਂ ਬੈਲਟ ਹੀ ਰੋਂਗ ਹੋਊਗਾ ਜਾਂ ਬੈਲਟ ਉਹਨਾਂ ਨੇ
ਨਹੀਂ ਬੈਲਟ ਸਰ ਮੈਨੂੰ ਐ ਦੱਸੋ ਖਾਰੇ ਨਾਲ ਮੱਤੀ ਦਾ ਕੋਈ ਰਿਲੇਸ਼ਨ ਨਹੀਂ ਹੈ ਨਹੀਂ
ਨਹੀਂ ਨਹੀਂ ਨਹੀਂ ਨਹੀਂ ਆਈ ਵਾਸ ਉਹ ਉਹ ਜ਼ੋਨ ਹੋ ਰਿਹਾ ਉਹ ਹੋਰ ਹੈ
ਉਹ ਹੋਰ ਆ ਜੀ
ਮੌਜੋ ਵੀ ਹੈ ਨਾਲ ਸਰ ਮੌਜੋ ਦੇ ਵੀ ਦੋ ਚਲੇ ਗਏ ਮੌਜੋ ਚ ਵੀ ਦੋ ਗਏ ਆ।
ਨਹੀਂ ਐ ਨਹੀਂ ਹੈਗਾ ਕਿਸੇ ਨੇ ਉਹ ਕੀਤਾ ਹੈ, ਇਹ ਨਹੀਂ ਤਾਂ ਰਿਜੈਕਟ ਕੈਂਸਲ ਵਿੱਚ ਹੀ ਜਾਣੀ ਸੀਗੀ।
ਹਾਂਜੀ ਹਾਂਜੀ ਨਹੀਂ ਆਏ ਨਹੀਂ ਸਰ ਮੈਨੂੰ ਐ ਦੱਸੋ ਜੀ ਚਕੇਰੀਆਂ ਦਾ ਬੈਲਟ ਪੇਪਰ
ਆਏ ਥੋੜਾ
ਆਜੋ ਆਜੋ ਇੱਧਰ ਆ ਸੀਗਾ ਮੁੰਡਾ ਜੀ ਮਾੜਾ ਜਿਹਾ ਅੱਗੇ ਆ ਜਾਓ।
ਖਾਰੇ ਦੇ ਵਿੱਚ ਕਿਵੇਂ ਵਗ ਜੂਗਾ
ਸਰ ਇੱਕ ਬੂਥ ਦੇ ਵਿੱਚ ਹੋ ਜਾਣ ਜੀ ਮੰਨੀ ਗੱਲ 47 ਦੇ ਵਿੱਚ ਦੋ ਨੇ
ਦੋ ਬੂਥਾਂ 'ਚ ਕਿਵੇਂ ਵਗ ਗਈਆਂ ਜੀ
ਉਹ ਇਸ ਇਹ ਚੀਜ਼ਾਂ 14 ਤਰੀਕ ਨੂੰ VOTING ਵੇਲੇ ਵੀ ਆਈਆਂ ਸੀ ਧਿਆਨ 'ਚ ਅਸੀਂ ਬੈਲਟ ਵਗੈਰਾ ਉਹ ਤਾਂ ਕਰਤੇ ਸੀ
ਜੀ 48 ਦੇ ਵਿੱਚ 72 ਨੇ ਜੀ। ਦੂਸਰਾ ਨੰਬਰ ਜੀ, ਇੱਕ ਜੀ ਆਰਓ ਸਾਹਿਬ ਆਰਓ ਸਾਹਿਬ ਬੇਨਤੀ ਹੈ ਜੀ ਇੱਕ
ਨਹੀਂ ਸਰ
ਨਹੀਂ ਨਹੀਂ ਆਏ ਨਹੀਂ ਆਏ ਨਹੀਂ
ਸਰ ਇੱਕ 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 ਇੱਕ
ਕਮਾਲ ਦੀ ਗੱਲ ਤਾਂ ਇਹ ਚੀਜ਼ ਮੰਨੇ
ਤੁਸੀਂ ਇਹਨੂੰ
ਚੀਜ਼ ਸਰ
ਖਾਰੇ ਦਾ ਬੈਲਟ ਪੇਪਰ ਥੋੜੀ ਨਾ ਜਾਊਗਾ ਜੀ।
ਇੰਨਾ ਲਾਈਟਲੀ ਨਾ ਲਓ this is not so
ਇੱਕ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ ਜੀ ਸਰ ਮੈਂ ਕਾਊਂਟਿੰਗ ਏਜੰਟ ਸੀਗਾ ਉੱਥੇ। ਜਿਹੜਾ ਮੰਨ ਲਓ ਜਿਹੜਾ ਬੈਲਟ ਪੇਪਰ ਹੈ ਜੀ ਓਰੀਜਨਲ ਮੱਤੀ ਦਾ ਉਹ ਤਾਂ ਜੀ ਇੰਨਾ ਹੈ ਠੀਕ ਹੈ ਮੰਨ ਲਓ ਇੰਨੀ ਲੈਂਥ ਹੈ ਉਹਦੀ ਲੰਬਾਈ ਆ ਤੇ ਜਿਹੜਾ ਖਾਰੇ ਵਾਲਾ ਜੋ ਕੂਣੀ ਜਿੱਡਾ ਹੈ।
ਹੂੰ
ਮਤਲਬ ਕੀ ਉੱਥੇ ਇਹ ਚੀਜ਼ ਸਾਹਮਣੇ ਨਹੀਂ ਆਈ ਦੇਖੀ ਨਹੀਂ ਗਈ ਜੀ।
ਉਹ ਕਿਵੇਂ ਵਗ ਗਿਆ ਰੌਲਾ ਤਾਂ ਇਹ ਹੈ ਜੀ
ਮਤਲਬ ਇੱਕ ਲ- ਜੇ ਆਪਾਂ ਕਹੀਏ ਬੈਲਟ ਪੇਪਰ ਸੇਮ ਹੋਣ ਮਤਲਬ ਉਹਨਾਂ ਦੀ ਲੰਬਾਈ ਸੇਮ ਹੋਵੇ ਇੱਕ ਦੀ ਤਾਂ ਲੰਬਾਈ ਬਿਲਕੁਲ ਗਿੱਠ ਜਿੰਨੀ ਹੈ ਜੀ ਇੱਕ ਦੀ 1 ਫੁੱਟ ਦੀ ਹੈ ਜਿਹਨੂੰ ਬੁਲਾ ਕੇ ਸਾਹਮਣੇ ਪੇਸ਼ ਕਰਕੇ ਦੇਖੋ।
ਜਿਹੜੇ ਇਹ ਰਲੇ ਹੋਏ ਆ ਇਹਨਾਂ ਨੂੰ ਕਰਕੇ ਉਹਨਾਂ ਦੀ ਜਿਹੜੀ ਮਤਲਬ ਜੋ ਕਾਨੂੰਨੀ ਤਰੀਕੇ ਨਾਲ ਉਹਨਾਂ ਦੀ ਜਿਹੜੀ ਕਾਊਂਟਿੰਗ ਬੰਦ ਕਰੋ ਇਹਨਾਂ ਇਹਨਾਂ
ਇਦਾਂ ਕਿੱਦਾਂ?
ਚੋਣ ਕੈਂਸਲ ਜੀ
ਪਿੰਡਾਂ ਦੀ ਚੋਣ ਕੈਂਸਲ ਕਰੋ
ਪਹਿਲਾਂ ਤਾਂ ਕੌਣ ਇਹ ਕਾਊਂਟਿੰਗ ਹੀ ਬੰਦ ਕਰੋ ਜੀ ਪਹਿਲਾਂ ਤਾਂ ਸਾਰੀ
ਕਾਊਂਟਿੰਗ
ਇਮੀਡੀਏਟ ਕਾਊਂਟਿੰਗ ਬੰਦ
ਚੱਲ ਰਹੀ
ਬੰਦ ਕਰੋ ਚੋਣ ਕੈਂਸਲ
ਕਰੋ
ਆ
ਕਰੋ
ਇਹ ਸਾਰੀ ਕੈਂਸਲ ਕਰਾਓ ਸਰ
ਇੱਕ ਵਾਰ ਤਾਂ ਸਾਰੀ ਕਾਊਂਟਿੰਗ ਹੀ
ਲਿਆਤੀ ਜੀ ਮੈਂ ਆਪਣੇ
ਸਾ-
ਬੰਦ ਕਰੋ ਸਰ
ਡੀਸੀ ਆਪਣੇ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਦੇ ਮੈਮ ਮੈਮ ਦੇ ਧਿਆਨ ਚ ਲਿਆਤੀ ਮੈਂ ਗੱਲ।
ਸਾਰੀ ਇਹਨੂੰ ਲਿਆਤੀ ਮੈਂ ਵੀ ਲਿਆਤੀ ਕੋਈ ਗੱਲ ਨਹੀਂ ਮਤਲਬ ਤੁਸੀਂ ਇਹਨੂੰ ਬੰਦ ਕਰਾਓ
ਆਰਓ ਸਾਹਿਬ ਜਿਹੜੇ ਇਹ ਬੈਲਟ ਪੇਪਰ ਛਪੇ ਨੇ ਸਰਕਾਰ ਤੋਂ ਉੱਪਰੋਂ ਆਏ ਆ ਜਾਂ ਤੁਸੀਂ ਲੋਕਲ ਇੱਥੋਂ ਮਾਨਸਾ ਛਪੇ ਨੇ ਇਹ?
ਇੱਕ ਵਾਰ ਬੰਦ ਤਾਂ ਕਰਾਈਏ ਨਾ ਜਿਹੜੀ ਆਪਣੀ ਚੱਲੀ ਜਾਂਦੀ ਜੀ
ਨਹੀਂ ਨਹੀਂ ਪ੍ਰੈਸ ਸਰਕਾਰੀ ਪ੍ਰੈਸ ਜਿਹੜੀ ਹੈਗੀ ਉੱਥੇ
ਕੀ ਸਰਕਾਰ ਦੀ ਅ, ਨਾਕਾਮੀ ਆ ਇਹ ਵੀ ਜਿਹੜੇ ਗਲਤ ਛਪੇ ਨੇਗੇ?
ਨਹੀਂ ਨਕਾਮੀ ਤਾਂ ਨਹੀਂ ਹਜੇ ਤਾਂ ਪਤਾ ਹਜੇ ਤਾਂ ਉਹਨੂੰ ਡਿਸਪਿਊਟ ਚ ਸੀ ਸਾਈਡ ਤੇ ਰੱਖਿਆ ਕਿਉਂਕਿ ਕੰਟੀਨਿਊ ਤਾਂ ਕਰਨੀ ਪਊ ਨਾ ਪ੍ਰੋਸੈਸ
ਨਹੀਂ ਫਿਰ ਉਹਦਾ ਸਰ ਪਰ- ਉਸ ਟਾਈਮ ਤਾਂ ਪ੍ਰਚਾਰਿੰਗ ਅਫਸਰ ਨੇ ਚੈੱਕ ਹੀ ਕੀਤੇ ਹੋਣਗੇ ਨਾ।
ਜਦੋਂ ਵੋਟ
ਮੈਨੂੰ ਨਹੀਂ ਪਤਾ।
ਮੈਂ ਜਿਹੜਾ ਬੰਦਾ ਪ੍ਰਚਾਰਿੰਗ ਅਫਸਰ ਉੱਥੇ ਬੈਠਾ ਜੀ
ਪਾਈ ਹੈ ਜਦੋਂ ਵੋਟ ਪਾਈ ਹੈ
ਵੋਟ ਪੈਣ ਵੇਲੇ ਵੀ ਹੁਣ ਤੁਸੀਂ ਕਿੰਨੇ ਅਫਸਰਾਂ ਦੇ ਮੰਨ ਲਓ ਹੱਥ ਵਿੱਚ ਦੀ ਲੰਘੇ ਨੇ ਨਾ ਜੀ
ਉਹਦਾ ਦੇਖੂਗਾ ਨਾ ਉੱਥੇ ਬੈਲਟ ਪੇਪਰ ਕਿਹੜੇ ਆ ਰਹੇ ਨੇ ਸਾਈਨ ਕੀਤੇ ਹੋਣਗੇ ਪਿੱਛੇ ਪ੍ਰਚਾਰਿੰਗ ਅਫਸਰ ਤੇ।
ਬਿਲਕੁਲ ਬਿਲਕੁਲ ਉਦੋਂ ਵੀ ਲੰਘੇ
ਜਦੋਂ ਵੋਟ ਪਈ ਹੈ ਜੀ ਵੋਟ ਪੈਣ ਵੇਲੇ ਵੀ ਕਿੰਨੇ ਹੱਥਾਂ ਵਿੱਚ ਦੀ ਲੰਘੀ ਹੈ ਬਾਕੀ ਇੱਕ ਮੇਰੀ ਬੇਨਤੀ
ਪ੍ਰਚਾਰਿੰਗ ਅਫਸਰ ਸਾਈਨ ਕਰਦਾ ਜੀ ਪਿਛਲੇ ਪਾਸੇ ਉਹਨੇ ਦੇਖੇ ਤਾਂ ਹੋਣਗੇ ਨਾ ਵੀ ਗਲਤ ਆ ਰਹੇ ਆ।
ਕੋਈ ਗੱਲ ਨਹੀਂ ਮੈਂ
ਸਭ ਕੁਝ
ਹੋਰ ਹੈ ਜੀ।
ਨਹੀਂ ਨਹੀਂ ਸਰ ਦੇਖੋ ਇੱਕ ਚੀਜ਼ ਹੈ ਜੇ ਪ੍ਰਚਾਰਿੰਗ ਅਫਸਰ ਨੇ ਚੈੱਕ ਕੀਤੇ ਆ ਤਾਂ ਤਾਂ ਪ੍ਰਚਾਰਿੰਗ ਅਫਸਰ ਦੀ ਗਲਤੀ ਹੈ ਜੇ ਉਹ ਤੋਂ
ਮੰਨ ਲਓ ਇੱਕ ਚੀਜ਼ ਹੋਰ ਹੈ ਜੀ
ਸਭ ਕੁਝ ਇੱਥੇ ਆ ਕੇ ਹੋਇਆ ਯਾਰ
ਬਾਅਦ ਹੋਇਆ ਤਾਂ ਡੱਬੇ ਬਦਲੇ ਗਏ ਆ
ਤੁਸੀਂ ਇੱਕ ਚੀਜ਼
ਸਭ ਕੁਝ ਇੱਥੇ ਆ ਕੇ
ਇਹ ਤਾਂ
ਜਾਂ ਕੋਈ
ਹੋਇਆ
ਨਾਰਮਲ ਜੀ ਗੱਲ ਹੈ ਨਾ।
ਮਿਸਮੈਨੇਜਮੈਂਟ ਹੋਇਆ ਇੱਥੇ ਕਿਤੇ ਮਤਲਬ
ਫਿਰ ਉਰੇ ਹੋਇਆ ਜੀ ਉਹ।
ਇੱਕ ਇੱਕ ਮੇਰੀ ਬੇਨਤੀ ਹੋਰ ਹੈ
ਸਭ ਕੁਝ ਉਹਨਾਂ ਨੇ ਇੱਥੇ ਕਰਿਆ ਆ ਕੇ।
ਇੱਕ ਵਾਰ ਸਰ ਉਹਨੂੰ ਹੋਲਡ ਤੇ ਪਾਇਆ ਜਾ
ਜੀ।
ਸਾਨੂੰ ਬਾਹਰ
ਰਿਹਾ।
ਹੋਲਡ
ਨਹੀਂ ਹੋਲਡ ਨਹੀਂ ਸਰ
ਕੱਢਣ ਤੋਂ ਬਾਅਦ ਸਭ ਕੁਝ ਕਰਿਆ ਨੇ
ਨਹੀਂ ਹੋਲਡ ਨਹੀਂ ਇਹ
ਇੱਕ ਵਾਰ ਤਾਂ ਬੰਦ ਕਰੋ ਤੁਸੀਂ ਜਿਹੜਾ
ਮੰਨ ਲਓ
ਸਾਰੀ ਸਾ- ਜਿਹੜੀ ਸਾਰੀ ਕਾਊਂਟਿੰਗ ਬੰਦ ਕਰਾਓ ਜੋ ਵੀ ਕਾਊਂਟਿੰਗ ਹੈ ਸਾਰੀ ਬੰਦ ਕਰਾਓ ਇਮੀਡੀਏਟਲੀ ਕਰਾਓ ਬੰਦ
ਸਿਸਟਮ ਚੱਲ ਰਿਹਾ ਤੁਹਾਡਾ ਸਾਰੀ ਕਾਊਂਟਿੰਗ ਬੰਦ ਕਰੋ ਜੀ ਜਿੰਨਾ ਚਿਰ ਕਲੀਅਰ ਨਹੀਂ ਹੁੰਦਾ ਇਸ ਕਾਊਂਟਿੰਗ ਹੋਣ ਦੇਣੀ ਫਿਰ ਅੰਦਰ ਵੜਾਂਗੇ ਫਾਇਦਾ ਕੋਈ ਨਹੀਂ ਉਹ ਚੀਜ਼ ਦਾ ਦੇਖੋ
ਕੋਈ ਨਾ ਨਹੀਂ ਜੀ ਮੈਂ ਆਮ ਟੈਲਿੰਗ ਦਿਸ ਥਿੰਗ ਹਨਾ
ਇੱਕ ਨਾ ਕੋਈ ਦੁਬਾਰੇ
ਸਾਰਾ ਨਹੀਂ
ਮਤਲਬ
ਗਿਣਤੀ ਕਰਾਉਂਦੇ ਆ
ਸਾਰੀ ਕਰਾਓ ਬੰਦ
ਸਹੀ ਹੈ ਇਹਨੂੰ ਬੰਦ ਕਰਾਓ
ਦੁਬਾਰੇ ਗਿਣਤੀ ਇੱਕ ਇਕੱਠੀ
ਇੱਕ
ਤੁਸੀਂ ਮਤਲਬ
ਦਾ ਵੀ ਨਹੀਂ ਕਰਾਉਂਦੇ 25 ਵੋਟਾਂ ਦੀ ਗਿਣਤੀ
ਪਹਿਲੀ ਗੱਲ
ਸਵੇਰ ਦੇ
ਵੀ ਨਹੀਂ
ਤਾਂ ਸਾਨੂੰ ਇਹੀ ਨਹੀਂ ਕਲੀਅਰ ਹੋ ਰਿਹਾ।
ਸਾਡੇ ਬੰਦਿਆਂ ਨਾਲ ਧੱਕਾ ਕੀਤਾ ਜਾ ਰਿਹਾ ਸਵੇਰ ਦਾ ਅਸੀਂ ਤਾਂ
ਹੋਰਾਂ 'ਚ ਵੀ ਹੋ ਸਕਦਾ
ਉਹੀ ਪ੍ਰਚਾਰਿੰਗ ਅਫਸਰ ਇੱਥੇ ਬੁਲਾਓ ਉਹਨੂੰ ਪਤਾ ਲੱਗੇ ਪ੍ਰਚਾਰਿੰਗ ਅਫਸਰ ਨੂੰ ਵੀ ਹਾਂ ਮੇਥੋਂ ਗਲਤੀ ਹੋਈ ਹੈ ਕਿਤੋਂ ਹੋਈ ਹੈ ਸਾਨੂੰ ਪਤਾ ਲੱਗੇ ਨਾ ਇਹ ਚੀਜ਼ ਦਾ।
ਚਾਹੁੰਦੇ ਨੇ
ਬੁਲਾਣਾ ਮੈਂ ਪ੍ਰੈਜ਼ਾਈਡਿੰਗ ਬੁਲਾਣਾ
ਹਾਂ ਪ੍ਰਚਾਰਿੰਗ ਅਫਸਰ ਵੀ ਆਵੇ ਜੇ ਉਹਦੇ ਸਾਈਨ ਹੋਏ ਹੋਏ ਆ ਫਿਰ ਉਹਨੇ ਗਲਤੀ ਕੀਤੀ ਹੋਈ ਆ ਸਾਰੀ।
ਨਹੀਂ ਤੁਸੀਂ ਪਹਿਲਾਂ ਤਾਂ ਜਿਹੜੀ ਜਿਹੜੀ ਕਾਊਂਟਿੰਗ ਹੈ ਨਾ ਜੀ ਇੱਕ ਵਾਰੀ ਇਮੀਡੀਏਟ ਨੂੰ ਐਟ ਹਾਲਟ ਰੱਖੋ ਸਾਰਾ ਬੰਦ ਕਰਾਓ। ਜੋ ਵੀ- ਜਿੱਥੇ ਵੀ ਹੋ ਰਹੀ ਹੈ ਉਸ ਉਸ ਚੀਜ਼ ਦੀ ਮਤਲਬ ਇਸ ਜ਼ੋਨ ਦੀ ਕਿੱਥੇ ਦੀ ਹੋ ਰਹੀ ਸੀ?
ਮੌਜੋ ਜੀ
ਨਾ
ਮੱਤੀ
ਦੋਨੇ ਮੌਜੋ ਜੀ
ਦੋ- ਦੋਨੇ ਦੋਨੇ ਜਿਹੜੀਆਂ ਬਲਾਕ
ਜੀ ਮੱਤੀ ਦੀ
ਮ- ਮੌਜੋ ਜੀ ਮੱਤੀ।
ਸਮਤੀਆਂ ਨੇ ਮ- ਮੌਜੋ ਮੱਤੀ ਤੇ
ਤੇ ਖਾਰਾ
ਹਾਂ
ਅਖਾਰਾ ਇਹ ਬਲਾਕ ਸਮਤੀਆਂ ਦੀਆਂ ਕੈ- ਮਤਲਬ ਇੱਕ ਇੱਕ ਵਾਰੀ ਰੋਕੋ ਇਹਨਾਂ ਨੂੰ ਰੋਕੋ ਬਾਕੀ ਚੀਜ਼ਾਂ
ਇਹਨਾਂ ਨੂੰ ਕੈਂਸਲ ਕਰੋ ਜੀ
ਚਲ ਮੈਂ
ਹੋ ਜਾਣਗੀਆਂ ਠੀਕ ਹੈ ਅਸੀਂ ਜਿਹੜੇ ਬਲਾਕ ਅਸੀਂ ਇਹ ਨਹੀਂ ਕਹਿੰਦੇ ਚਲੋ ਜਿਹੜੀਆਂ ਦੂਜੀਆਂ ਕੁਝ ਹੈਗੀਆਂ ਜਿਹੜਾ ਕੁਝ ਮਤਲਬ ਜਿੱਥੇ ਗੜਬੜ ਹੋਈ ਹੈ ਮਤਲਬ ਗੜਬੜ ਪਹਿਲਾਂ ਤਾਂ ਕੋਈ ਕੌਣ ਰਿਸਪੌਂਸੀਬਲ ਹੈ?
ਹਾਂ
ਇਹਦਾ ਮਤਲਬ ਹੋਰ ਕਿਤੇ ਵੀ ਹੋਈ ਹੋਊ- ਹੋਊਗੀ।
ਸਰ ਜੇ ਆਪਾਂ ਮੌਜੋ ਮ- ਦੋਨੇ ਮਿਲ ਕੇ ਮੌਜੋ ਮੱਤੀ ਮਤਲਬ ਕਿ ਉਹਨਾਂ ਨੂੰ ਰੋਕੋ ਕੈਂਸਲ ਹੀ ਕਰੋ ਔਰ ਨਾਲ ਖਾਰਾ ਵੀ ਚਾਹੇ ਉਹਦੀ ਚੋਣ ਦੀ ਲੈ ਕੇ ਉਹ ਹੋ ਗਈ ਚਾਹੇ ਗਿਣਤੀ ਹੋ ਗਈ ਚਾਹੇ ਨਹੀਂ ਹੋਈ।
ਖਾਰਾ ਵੀ ਕੈਂਸਲ ਹੋ ਗਿਆ ਤੇ ਕੋਈ ਖਾਰੇ ਉਧਰ ਤਾਂ ਬਾਗੇ ਨਾ ਸਾਰੇ ਉਹ
ਖਾਰੇ ਦੇ ਵੀ ਉਧਰ ਗਏ ਨਾ ਖਾਰਾ ਵੀ ਕੈਂਸਲ ਕਰੋ।
ਪਹਿਲਾਂ ਅਸੀਂ ਦੇਖ ਲਈਏ ਉਹ ਤੋਂ ਕੱਢ ਲਈਏ ਸਾਰੇ ਪ੍ਰੈਜ਼ਾਈਡਿੰਗ ਸਭ ਦੇ ਨਾਮ ਵਗੈਰਾ।
ਖਾਰੇ ਦੇ ਉੱਧਰ ਗਏ।
ਹਾਂ ਉਹ ਤਾਂ ਪਿੱਛੇ ਸਾਈਨ ਵੀ ਮੈਚ ਹੋ ਜਾਣਗੇ ਨਾ ਪਤਾ ਲੱਗੇ ਤੁਹਾਨੂੰ
ਉਹ ਕਾਊਂਟਿੰਗ ਬੰਦ ਕਰ ਦਿਓ ਬਸ
ਤੁਸੀਂ ਇਹ ਮੌਜੋ ਮੱਤੀ ਖਾਰਾ ਜਿਹੜਾ ਹੈਗਾ ਇਹਦੇ ਕਾਊਂਟਿੰਗ ਬੰਦ ਕਰਕੇ ਉਹਨੂੰ ਦੱਸੋ ਸਾਨੂੰ।
ਭੈਣੀ ਬ- ਅਕਲੀਆ ਦੀ ਚੱਲੀ ਜਾਣ ਤੋਂ ਕੋਈ ਦਿੱਕਤ ਨਹੀਂ
ਹਾਂ ਉਹ ਤਾਂ ਚਲੋ ਹੈ
ਅਕਲੀਆ ਚੱਲੀ ਜਾਂਦਾ ਉਹ ਜ਼ਿਲ੍ਹਾ ਪਿੱਛੇ ਚੱਲੀ ਜਾਂਦਾ ਕੋਈ
ਅਕਲੇ ਚੱਲੀ ਜਾਣ ਜਿਹੜੇ
ਜ਼ਿਲ੍ਹਾ
ਦਿੱਕਤ ਨਹੀਂ
ਦਾ ਕੋਈ ਦਿੱਕਤ ਨਹੀਂ ਨਾ ਆਪਣੀ
ਪ੍ਰੀਸ਼ਦ ਦੇ ਵਿੱਚ ਜੇ- ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਫਿਨਿਸ਼ ਹੋਵੇ ਮੈਟਰ। ਜੇ ਜ਼ਿਲ੍ਹਾ ਪ੍ਰੀਸ਼ਦ 'ਚ ਜਦੋਂ ਕੋਈ ਦਿੱਕਤ ਨਹੀਂ ਤਾਂ ਕੋਈ ਲੋੜ ਨਹੀਂ ਜਿੱਥੇ ਜਿੱਥੇ- ਜਿੱਥੇ ਪ੍ਰੋਬਲਮ ਹੈਗੀ ਹੈ ਤਾਂ ਉੱਥੇ ਕਰੋ।
ਅਕਲੀਆ ਸਹੀ ਚੱਲੀ ਜਾਂਦਾ ਸਾਰਾ ਠੀਕ ਅਕਲੀਆ ਨੂੰ ਚੱਲੀ ਜਾਣ ਦਿਓ
ਮਤਲਬ ਜਿੱਥੇ ਆਏ ਨਾ ਡਿਪਟੀ ਸਾਹਿਬ ਜੇ ਹੁਣ ਅ, ਗਲਤ ਆ ਗਏ ਉਧਰੋਂ ਬੈਲਟ ਪੇਪਰ ਗਲਤ ਆ ਗਏ ਨੰਬਰ 2 ਇੱਥੇ ਇੰਨਾ ਧੱਕਾ ਅਸੀਂ ਤਾਂ ਚਲੋ ਸਰਕਾਰ ਨੇ ਕੁਝ ਕੀਤਾ ਨਹੀਂ ਹਨਾ?
ਪਹਿਲੀ ਗੱਲ ਤਾਂ ਗਲਤ ਆਉਂਦੇ ਹੀ ਨਹੀਂ ਸਰ ਕਿਸੇ ਪਾਸੇ ਵੀ ਨਹੀਂ ਆਉਂਦੇ ਗਲਤ ਜੀ ਉਹ।
ਉਹ ਆਏ ਕਿਵੇਂ? ਇਹਨਾਂ ਨਾਲ ਸਗੋਂ ਇਹਦਾ ਪਹਿਲੀ ਵਾਰ ਹੋਇਆ ਕਿ ਵੀ ਸਰਕਾਰ ਦੇ ਬੰਦਿਆਂ ਨਾਲ ਧੱਕਾ ਹੋ ਰਿਹਾ ਕਿਉਂਕਿ ਅਸੀਂ ਅਸੀਂ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਵੀ ਫੇਅਰ ਇਲੈਕਸ਼ਨ ਕਰਾਈਏ ਵੀ ਵਿੱਚ ਨਾ ਕੋਈ ਦਖਲਅੰਦਾਜ਼ੀ ਹੋਵੇ ਹਨਾ?
ਕਰਿਆ ਵੀ ਹੈਗਾ ਸਰ ਸਵੇਰ ਦਾ ਇਹਨਾਂ ਨੇ ਬਹੁਤ ਕਰਿਆ
ਪਰ ਉਹਦੇ ਬਾਵਜੂਦ ਇਹਦਾ ਮਤਲਬ ਇਹ ਨਹੀਂ ਜੇ ਅਸੀਂ ਕੁਝ ਵਿੱਚ ਦਖਲ ਨਹੀਂ ਦੇ ਰਹੇ ਤਾਂ ਸਾਡੇ ਬੰਦਿਆਂ ਨਾਲ ਧੱਕਾ ਹੋਵੇ। ਇੱਥੇ ਧੱਕਾ ਹੋ ਰਿਹਾ। ਮਤਲਬ ਅਸੀਂ ਇਹਦਾ ਮਤਲਬ ਫਿਰ ਸਰਕਾਰ ਆਪਦੇ ਤਰੀਕੇ ਨਾਲ ਕੰਮ ਕਰੇ।
ਮੈਂ ਇੱਕ ਵਾਰ ਕਰ ਲਾਂ
ਨਹੀਂ ਸਾਡਾ ਇਹ- ਪਹਿਲਾਂ ਪਹਿਲਾਂ ਮੇਰੀ ਅਮ, ਅਹ, ਆਪਣੇ ਐਕਸੀਅਨ
ਮੈਨੂੰ ਇਹ
ਸਰ ਮੈਨੂੰ ਐ ਦੱਸੋ
ਸਾਹਿਬ ਮੇਰੇ
ਦੱਸੋ ਜੀ ਜਿਹੜਾ ਆਪਣਾ ਆਰਓ ਦਾ ਅਸੀਂ ਬਣਾ ਕੇ ਰੱਖੇ ਆ ਉਹ ਕੀ ਬੈਲਟ ਹੈ ਨਹੀਂ ਸੀਗਾ ਸਾਡਾ
ਤੁਸੀਂ ਇੱਕ ਮਿੰਟ ਸਰ। ਜਿਹੜਾ ਪ੍ਰੇਮ ਮੈਂ ਮੈਂ ਸਰਿਆ ਵੀ ਕਹਿਣਾ। ਕੀ ਪ੍ਰੇਮ ਅਰੋੜੇ ਦਾ ਜਾਂ ਉਹਦੇ ਬੇਟੇ ਦਾ ਕੋਈ ਕਾਰਡ ਬਣਿਆ ਹੋਇਆ ਜਿਹਨੂੰ ਤੁਸੀਂ
ਉਹ ਅੰਦਰ ਕਿਵੇਂ
ਉਹ ਤੋਂ ਐ ਤੁਰਦੇ ਫਿਰਦੇ ਅੰਦਰ
ਅੰਦਰ ਜਾਣ ਦਿੰਦੇ ਹੋ
ਗਏ
ਉਹ ਜਾ ਕੇ
ਦੱਸੋ ਕਿਵੇਂ ਜਾਣ ਦਿੰਦੇ ਹੋ ਮੇਰੇ ਕੋਲ ਤਾਂ ਬਣਿਆ ਮੈਨੂੰ ਜਾਣ ਨਹੀਂ ਦਿੱਤਾ।
ਨਹੀਂ ਕਿ ਕਿਹਨੇ ਅਲਾਉ ਕੀਤਾ? ਕਿਹਨੇ ਅਲਾਉ ਕੀਤਾ ਕਿਹਨੇ ਅਲਾਉ ਕੀਤਾ
ਆ ਇੱਧਰ ਵੀ ਜਾ ਕੇ ਸਰ
ਸਰ ਬਿਲਕੁਲ ਸਰੇਆਮ ਗਏ
ਨਹੀਂ ਨਹੀਂ ਸਾਡੇ
ਦੇਖੋ ਇੱਧਰ ਵੀ ਜਾਂਦੇ ਆ ਉਹ
ਉਧਰ ਵੀ ਗਏ ਉਧਰ ਵੀ ਗਏ ਬਿਲਕੁਲ ਸਰ ਬਿਲਕੁਲ
ਸੀਸੀਟੀਵੀ ਹੋਣਗੇ ਦੇ ਉਹਨੂੰ ਕਿਹਨੇ ਅਲਾਉ ਕੀਤਾ ਉਹਨਾਂ ਕਿਹਨੇ ਅਲਾਉ ਕੀਤਾ? ਨਹੀਂ ਨਹੀਂ ਚੈੱਕ
ਸਰ ਬਾਹਾਂ ਫੜ ਫੜ ਲੈ ਕੇ ਜਾਂਦੇ ਆ ਜੀ
ਸਾਨੂੰ ਤਾਂ ਸਰ ਬਾਹਾਂ ਫੜ ਫੜ ਮੋੜ ਰਹੇ ਆ ਉੱਥੋਂ ਕਮਾਲ ਦੀ ਗੱਲ ਤਾਂ ਇਹ
ਕਿਹਨੇ ਅਲਾਉ ਕੀਤਾ
ਬਾਹਾਂ ਫੜ ਫੜ ਇਕੱਠਿਆਂ ਨੇ ਚਾਹੇ ਵਿੱਚ ਹੋ ਵਗ ਜਾਂਦੇ ਨੇ।
ਹੈ
ਠੀਕ ਹੈ? ਸਰਿਆਮ ਉਹ ਉੱਥੇ ਜਾ ਕੇ ਪੈਸੇ ਦੇ ਕੇ ਐਸਡੀਐਮ ਆਇਆ ਲੰਘਿਆ।
ਉਹ ਨਹੀਂ ਮੁੜ ਕੇ ਗੇੜਾ ਮਾਰਿਆ ਪਤੰਦਰ ਨੇ ਉਹਨੂੰ
ਬਿਲਕੁਲ ਹਾਂ
ਆਉਣ ਦਿਓ ਇਸ- ਮੇਰੀ ਮੇਰੀ ਗੱਲ ਸੁਣੋ ਮੌਜੋ
ਕਹਿ ਕੇ ਗਏ ਉੱਥੋਂ ਦੱਸ
ਹਾਂ
ਮੱਤੀ ਖਾਰਾ। ਇਹਨਾਂ ਤਿੰਨਾਂ ਅਮ, ਦੀ ਕਾਊਂਟਿੰਗ ਬੰਦ ਕਰੋ ਦੋਨਾਂ ਬਲਾਕ ਸੰਮਤੀਆਂ ਦੀ। ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਜੋ ਉਹਨਾਂ ਦਾ ਉਸ ਜ਼ੋਨ ਦਾ ਜਿਹੜਾ ਚੱਲਦਾ ਉਹ ਮਤਲਬ ਅਸੀਂ ਉਹ ਨਹੀਂ ਕੋਈ ਗਲਤ ਕੰਮ ਅਸੀਂ ਕੁਝ ਨਹੀਂ ਕਰਦੇ। ਉਹ ਇਹਨਾਂ ਦਾ ਬੰਦ ਕਰਾਓ। ਔਰ ਇਹ ਅ, ਇਹਨੂੰ ਕੈਂਸਲੇਸ਼ਨ ਚ ਪਾਓ ਸਾਡੇ ਵੱਲੋਂ ਪ੍ਰੋਟੈਸਟ ਲਿਖੋ ਜੋ ਜੋ ਵੀ ਕੈਂਡੀਡੇਟਸ ਵੱਲੋਂ ਜੋ ਵੀ ਲਿਖਣਾ ਇਹਨੂੰ ਬੰਦ ਕਰੋ। ਜਦੋਂ ਇੰਟਰਮਿੰਗਲ ਹੋਏ ਪਏ ਬੈਲਟ ਪੇਪਰ ਤਾਂ ਇਹਦੇ ਚ ਹੋਰ ਵੀ ਗੜਬੜ ਹੋ ਸਕਦੀ ਹੈ ਨਾ ਕੋਈ ਵੱਡੀ
ਕੱਲਾ ਅਕਲੀਆ ਤੇ ਇੱਕ, ਭੈਣੀ ਬਾਗਾ ਚੱਲੀ ਜਾਣ ਦੋ ਜੀ। ਦਲੇਰ ਸਿੰਘ ਵਾਲਾ ਮੋਜੋ ਮੱਤੀ ਠੀਕ ਹੈ ਖਾਰਾ ਇਹ ਬੰਦ ਕਰ ਦਿਓ ਠੀਕ ਹੈ
ਇਹ ਬੰਦ ਕਰੋ ਬੰਦ ਕਰ ਦਿਓ ਜੀ
ਜਿੱਥੇ ਵੋਟਾਂ ਦੀ ਮਿਕਸਿੰਗ ਹੋਈ ਹੈ ਉਹ ਬੰਦ ਕਰੋ
ਉਹ ਬੰਦ ਕਰੋ ਜੀ। ਠੀਕ ਹੈ ਕੋਈ ਨਾ।
ਹੂੰ
ਇਮੀਡੀਏਟਲੀ ਕਰਾਓ ਬੰਦ ਇਹਨੂੰ।
ਦੱਸ ਤਾਂ।